ਵਿਦਿਆਰਥੀਆਂ ਤੇ ਭਵਿੱਖ ਨਾਲ ਕੀਤਾ ਖਲਵਾੜ ਫੀਸਾਂ ਲਈ ਪੂਰੀਆਂ 1 ਸਾਲ ਲਗਾਈਆਂ ਕਲਾਸਾਂ ਰੋ ਨੰਬਰ 3 ਵੇਲੇ ਕਹਿ ਦਿੱਤਾ ਕਿ ਤੁਹਾਡੀ ਐਡਮਿਸ਼ਨ ਹੀ ਨਹੀਂ ਹੋਈ ਕੈਮਰੇ ਸਾਹਮਣੇ ਅਧਿਕਾਰੀ ਵੱਜਦੇ ਨਜ਼ਰ ਆਏ ਵਿੱਤਕ ਅਧਾਰੇ ਕਿਵੇਂ ਮੋਟੀਆਂ ਫੀਸਾਂ ਲੈ ਕੇ ਵਿਦਿਆਰਥੀਆਂ ਤੇ ਭਵਿੱਖ ਨਾਲ ਖਲਵਾੜ ਕਰਦੇ ਹਨ ਇਸ ਦੀਤਾ ਦਾ ਮਿਸਾਲ ਬਟਾਲਾ ਦੇ ਇੱਕ ਨਿਜੀ ਵਿੱਤਕ ਅਦਾਰੇ ਤੇ ਕਾਲਜ ਵਿਖੇ ਨੂੰ ਮਿਲਿਆ ਨੂੰ ਇੱਕ ਜੀਐਨਐਮ ਦੀ ਸਟੂਡੈਂਟ ਪ੍ਰੀਆ ਨੇ ਆਪਣੇ ਨਾਲ ਕੋਈ ਖਲਵਾੜ ਬਾਰੇ ਬਤਕਰਾਂ ਦੇ ਅਰੂਪੂ ਦੇ ਹੋਏ ਦੱਸਿਆ ਕਿ ਉਹਨੇ ਉਸਨੇ ਐਸੀ ਗੋਟੇ ਵਿੱਚ ਸਾਲ ਦੀਆਂ ਫੀਸਾਂ ਅਦਾ ਕੀਤੀਆਂ ਸਨ ਪਰ ਅਜਾ ਰੋਲ ਨੰਬਰ ਲੈਣ ਗਈ ਤਾਂ ਕਾਲਜ ਪ੍ਰਬੰਧਕਾਂ ਨੇ ਕਿਹਾ ਕਿ ਉਸਦੀ ਤਾਂ ਐਡਮਿਸ਼ਨ ਹੀ ਨਹੀਂ ਹੋਈ ਕਾਲਜ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਚੋਰਟਲ ਹੀ ਬੰਦ ਹੋ ਗਿਆ ਹੈ ਜਦੋਂ ਪੁੱਛਿਆ ਤੇ ਉਸਦੇ ਸ੍ਰੀ ਸੁਪਤੀਪ ਰਾਜ ਨੇ ਕਾਲਜ ਦੇ ਪ੍ਰਿੰਸੀਪਲ ਤੇ ਵਾਈਸ ਪ੍ਰਿੰਸੀਪਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਆਪਣਾ ਪੱਲਾ ਛਾੜਦੇ ਹੋਏ ਕੋਈ ਤਸ਼ਲੀਬਖਸ਼ ਜਵਾਬ ਨਹੀਂ ਦਿੱਤਾ ਇਸੇ ਪੰਤੀ ਚ ਮੀਡੀਆ ਨੇ ਪ੍ਰਿੰਸੀਪਲ ਤੇ ਵਾਈਸ ਪ੍ਰਿੰਸੀਪਲ ਨਾਲ ਗੱਲ ਕਰਨੀ ਚਾਹੀ ਤਾਂ ਉਹ ਜਵਾਬ ਤੇ ਤੁਹਾਂ ਪੱਜ ਤੇ ਨજર ਆਈ ਸਰ ਮੇਰਾ ਨਾਮ ਸੁਖਦੇਵ ਰਾਜ ਹੈ ਮੇਰੀ ਮਿਸਿਸ ਇਸ ਕਾਲਜ ਚ ਮੈਨੂੰ ਐਡਮਿਸ਼ਨ ਕਰਾਈ ਸੀਗੀ ਮਹੀਨੇ ਦੇ ਵਿੱਚ ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਦਾ ਕਰਾਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਸਾਰੇ ਰੋਲ ਨੰਬਰ ਦਿਓ ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਹੈ ਫਤ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਕਿ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਜਦ ਸਰ ਦੇਖੋ ਮੇਰੇ ਬੱਚੇ ਨੇ ਛੋਟੇ ਇੱਕ 6 ਸਾਲ ਦਾ ਬੇਟਾ ਮੇਰਾ ਇੱਕ ਬੇਟੀ ਹੈ 3 ਸਾਲ ਦੀ ਇਹ ਕਾਲਜ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੋ ਧਿਆਨ ਮੈਂ ਰੱਖਦਾ ਸੀਗਾ ਸਰ ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ ਇਹਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ ਕਿ ਸਾਨੂੰ ਐਸਸੀ ਦੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕਿ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਨਹੀਂ ਤੁਸੀਂ ਜਨਰਲ ਦੀ ਫੀਸ ਪੇ ਕਰੋ ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਤੇ ਚਲੋ ਮੇਰੀ ਮਿਸੀ ਦਾ ਸੁਪਨਾ ਸੀਗਾ ਕਿ ਮੈਂ ਪੜਨਾ ਮੈਂ ਚਲੋ ਇਹਨਾਂ ਦੇ ਮਾਪਿਓ ਸੀਗੇ ਉਹਨਾਂ ਕੋ ਜਿੰਨੀ ਗਿਆ ਉਹਨਾਂ ਨੇ ਪੜਾਇਆ ਇਹਨੂੰ ਅਗੋ ਇਹਨਾਂ ਦੇ ਖਾਇ ਸੀਗੀ ਪੜਨ ਦੀ ਉਹਨਾਂ ਦੀ ਹਿੰਮਤ ਚਲੋ ਨਹੀਂ ਮਾਰੇ ਸੀਗੇ ਉਹਨਾਂ ਕੋ ਨਹੀਂ ਪੜਾਇਆ ਗਿਆ ਚਲੋ ਮੇਰਾ ਸੀਗਾ ਕਿ ਚਲੋ ਇਹ ਪੜ ਲੈਣਾ ਸਰਿਆਨਰਮ ਜੀਐਨ ਦੇ ਵਿੱਚ ਐਡਮਿਸ਼ਨ ਦਵਾ ਦਿੱਤੀ ਉਹਦੇ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਰਾ ਕੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜਾਓ ਉਹਦੇ ਵਿੱਚ ਜੇ ਮੈਂ ਪੜਾਣਾ ਪਿਆ ਮੈਂ ਇਹਨਾਂ ਨੂੰ ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ ਸਰ ਇਹਨਾਂ ਨੇ ਕਾਲਜ ਏਦਾਂ ਕਰਦੇ ਪਏ ਨੇ ਮੇਰੇ ਨਾਲ ਤਾਂ ਚਲੋ ਹੋਇਆ ਹੋਇਆ ਆ ਪੋਰ ਪਤਾ ਨਹੀਂ ਕਿੰਨੇ ਕਿ ਸਟੂਡੈਂਟਾਂ ਨੇ ਇਹਨਾਂ ਨੇ ਇਦਾਂ ਕੀਤਾ ਤਾਂ ਹੋਣਾ ਵਾ ਕਿ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ ਸਰ ਮੈਂ ਇਹ ਹੀ ਜਾਨਣਾ ਵਾ ਕਿ ਇਹੋ ਜੇ ਕਾਲਜ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲਵੇ ਸਰ ਮੇਰਾ ਨਾਮ ਕੀ ਆਇਆ ਮੈਂ ਮੈਂ ਜੂ ਚ ਐਡਮਿਸ਼ਨ ਲਈ ਸੀ ਕਿ ਮੈਂ ਪੂਰੇ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ 15000 ਰੁਪਏ ਮੈਨਾਂ ਨੂੰ ਪੇ ਕੀਤਾ ਹੋਇਆ 10000 ਦੀ ਮੇਰੇ ਕੋਲ 15000 ਦੀ ਮੇਰੇ ਕੋਲ ਰਸੀਦ ਵੀ ਹੈਗੀ ਆ ਇਹਨਾਂ ਨੇ ਹੁਣ ਜਨਵਰੀ ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਗੀ ਉਹ ਵੀ ਮੈਨਾਂ ਨੂੰ ਸਕਾਲਰਸ਼ਿਪਾਂ ਨਹੀਂ ਮੈਨਾਂ ਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੈਂ ਦੱਸਿਆ ਹੁਣ ਤੱਕ ਇਹਨਾਂ ਨੂੰ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਆ ਹੁਣ ਸੜਾ ਲਿਆ ਕੇ ਸੜ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤਾਂ ਮੇਬੀ ਹੋ ਵੀ ਨਹੀਂ ਸਕਦੀ ਹੈਗੀ ਇਹਨਾਂ ਨੇ ਇਹ ਗੱਲ ਇਹ ਨਹੀਂ ਕਲੀਅਰ ਕਰਦੇ ਕਿ ਦੋ ਨਿਊਮੇਸ਼ਨ ਨਹੀਂ ਹੋ ਸਕਦੀ ਮੈਂ ਇਹ ਕਹਿੰਦਾ ਕਿ ਸਰ ਮੇਰੇ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ ਮੈਂ ਯੂਨੀਫਾਰਮ ਸੇ ਪ੍ਰੋਪਰ ਸਕੂਲ ਆ ਰਹੀ ਸੀ ਕਾਲਜ ਆ ਰਹੀ ਸੀਗੀ ਮੇਰੇ ਕੋ ਬੁੱਕਸ ਵੀ ਹੈਗੀਆਂ ਬੁੱਕਸ ਵੀ ਪਹਿਲੇ ਇਹਨਾਂ ਨੇ ਕਹਿ ਲ ਸੀਗਾ ਅਹੀਂ ਕਾਲਜ ਵੱਲੋਂ ਦਵਾਂਗੇ ਬਾਅਦ ਚਲੋ ਨੇ ਕਹਿ ਹੈਗੇ ਕਿ ਤੂੰ ਹੀ ਆਪ ਲੋ ਸਭੀ ਸਟੂਡੈਂਟ ਨੂੰ ਇਹਨਾਂ ਨੇ ਕਹਿ ਸੀਗਾ 5000 ਰੁਪਏ ਮੰਗਦੇ ਸੀ ਕਿ ਬੁੱਕਸ ਦਾ ਕਾਲਜ ਦਾ ਕੀ ਨਾਮ ਹੈ ਜਿਸ ਕਾਲਜ ਦੇ ਐਡਮਿਸ਼ਨ ਵੀ ਆਮ ਅ ਸੈਂਸਿਟਿਊਟ ਤੁਹਾਨੂੰ ਲੱਗਦਾ ਹੈ ਕਿ ਬੱਚਿਆਂ ਦੇ ਕੋਈ ਇੱਕ ਨਾ ਵੀ ਫਲਵਾ ਦਿੱਤਾ ਜਾ ਰਿਹਾ ਹੈ ਹਾਂ ਜੀ ਬਹੁਤ ਜ਼ਿਆਦਾ ਕਾਫੀ ਸਟੂਡੈਂਟ ਹੈ ਮੇਬੀ ਮੈਨੂੰ ਤਾਂ ਹੁਣ ਆਕੇ ਦੋ ਦਿਨ ਸਟੂਡੈਂਟ ਨੂੰ ਨਵੰਬਰ ਜੇ ਤਾਂ ਸੰਬਚਨ ਉਹਨੇ ਐਧੇ ਪੈਸੇ ਦੇ ਕੇ ਕਿਹਾ ਸੀ ਤੁਹਾਡੀ ਰਿਮਿਸ਼ਨ ਨਹੀਂ ਹੋ ਸਕੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲੇਤਾ ਸਟੂਡੈਂਟ ਨੇ ਤੇ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇ ਦਿੱਤੇ ਹੀ ਉਹਨਾਂ ਨੇ ਮੈਂ ਵੀ 5000 ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੋ ਉਹ ਐਧੇ ਚਲੇ ਗਈ ਐਪਲੀਕੇਸ਼ਨ ਉਹਨੋਂ ਕੋ ਲੈਂਦੇ ਸੀਗੇ ਇਹ ਸੀ ਮੈਂ ਕਿ ਮੇਰਾ ਐਡਮਿਸ਼ਨ ਹੋ ਹੀ ਜਾਏ ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰ ਖਰਾਬ ਹੋਣ ਦੇ ਸਕਦੀ ਲੱਗਦਾ ਨਹੀਂ ਕਿ ਇਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਹੈ ਫਕਸਾਬ ਜੋ ਜਿਹੜਾ ਵਜੀਫਾਵਾ ਜਾਂ ਸਕਾਲਰਸ਼ਿਪ ਆ ਉਹ ਅਹੀ ਰੱਖ ਲਈਏ ਕਿਉਂਕਿ ਅੱਗੇ ਵੀ ਲਗਾਤਾਰ ਸੁੱਟੀਆਂ ਚ ਰਿਹਾ ਹੈ ਹਾਂਜੀ ਇਹ ਐਸੀ ਸਟੂਡੈਂਟ ਦੀ ਸੀਟਾਂ ਵੇਚਦੇ ਨੇ ਐਸੀ ਸਟੂਡੈਂਟ ਦੀ ਸੀਟਾਂ ਵੇਚਦੇ ਇਹਨਾਂ ਕੋ ਪੈਸੇ ਵੀ ਵੱਧ ਹਾਨੂੰ ਵੀ ਇਹਨਾਂ ਨੇ ਐਸੀ ਦਾ ਕਿਹਾ ਕਿ ਜਨਰਲ ਦੇ ਪੈਸੇ ਸਾਡੇ ਕੋ ਮੰਗੇ ਸੀਗੇ ਇਹਨਾਂ ਨੇ ਤੇ ਮੇਰ ਕੋ ਜਨਰਲ ਦੇ ਉਦੇ ਹੀ ਪੈਸੇ ਲੈ ਲੈਂਦੇ ਬੇਸਿਕ ਆਸੀ ਵੀ ਸੀਟ ਇਹ ਵੀ ਨਹੀਂ ਕਿ ਮੈਨੂੰ ਅਸੀ ਦੀ ਸੀਟ ਦਿੱਤੀ ਇਹਨਾਂ ਨੇ ਮੈਨੂੰ ਸਿਰਫ ਇਹ ਕਿ ਤਾਂ ਅਸੀਂ ਅਸੀਂ ਕਹਿਆ ਕਿ ਉਹਨੂੰ ਅਸੀ ਚਾਹੀਦੀ ਮੈਂ ਅਸੀਸ ਦਾ ਤੋਂ ਬਿਲੋਂਗ ਕਰਦੀ ਹਾਂ ਬਟ ਇਹਨਾਂ ਨੇ ਮੇਰ ਕੋ ਜਨਰਲ ਦੇ ਪੈਸੇ ਮੰਗਦੇ ਹੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜਨਨ ਕਰਨਾ ਚਾਹਦੀ ਸੀ